ਅੱਗੇ ਤੁਹਾਡੇ ਲਈ ਲੈ ਕੇ ਆਏ ਆ ਤਿੰਨ ਕੱਟੀਆਂ ਆਪਾਂ। ਇਹ ਦੇਖ ਸਕਦੇ ਹੋ ਵੀ ਨੀਲੀ ਰਾਵੀ ਤੇ ਦੋ ਬੂਰੀਆਂ ਕੱਟੀਆਂ।
ਇਹ ਤੀਜੇ ਸੂਏ ਦੁੱਧ 14 ਲੀਟਰ ਹੈ, ਤੀਜੇ ਸੂਏ ਜੀ।
ਕਿੰਨਵੇਂ ਸੂਏ ਆ, ਕਿੰਨਾ ਕੁ ਦੁੱਧ ਆ? ਤੀਜੇ ਸੂਏ ਆ, 14 ਲੀਟਰ ਦੁੱਧ ਆ ਇਸ ਥੱਲੇ।
ਹਾਂਜੀ, 12 ਕੁ ਦਿਨ ਸੂਈ ਹੈ ਜੀ।
ਅੱਛਾ ਜੀ, ਅੱਛਾ ਜੀ। ਮਿੱਤਰੋ, ਅੱਜ ਲੈ ਕੇ ਆਏ ਤੁਹਾਡੇ ਲਈ ਮਾਨਸਾ ਪਸ਼ੂ ਮੰਡੀ ਦੀ ਵੀਡੀਓ। ਮਾਨਸਾ ਮੰਡੀ ਦੀਆਂ ਰੌਣਕਾਂ, ਗਾਵਾਂ, ਮੱਝਾਂ, ਕੱਟੀਆਂ ਦੇ ਰੇਟਾਂ ਬਾਰੇ ਜਾਣਕਾਰੀ ਦੇਵਾਂਗੇ। ਵੀਡੀਓ ਤੇ ਬਣੇ ਰਹੋ, ਵਪਾਰੀ ਭਰਾਵਾਂ ਨਾਲ ਗੱਲਬਾਤ ਕਰਾਂਗੇ। ਕੋਈ ਮਿੱਤਰੋ, ਦੋ ਆਪਾਂ ਤੁਹਾਨੂੰ ਨਗੀਨੇ ਦਿਖਾਉਣੇ ਆ ਵੀ। ਨਾਮ ਜੀ, ਪਿੰਡ ਦਾ ਨਾਮ ਜੀ?
ਗੁਰਚਰਨ ਸਿੰਘ ਝਲੂਰ ਜੀ।
ਹਾਂਜੀ, ਦੋ ਨਗੀਨੇ ਲੈ ਕੇ ਆਏ ਹੋ ਮੰਡੀ 'ਚ?
ਹਾਂ, ਦੋ ਜੀ।
ਅੱਛਾ ਜੀ, ਸੇਲ ਪਰਚੇਜ ਦੇ ਤੁਹਾਡਾ ਕੰਮ ਆ, ਵਪਾਰ ਹੀ ਆ?
ਹਾਂ, ਵਪਾਰ ਹੈ ਜੀ।
ਠੀਕ ਹੈ ਜੀ।
ਹਾਂਜੀ,
ਤਾਂ ਜੀ ਆਹ ਮੱਝ ਦੀ ਦਿਓ ਡਿਟੇਲ, ਕਿੰਨਵੇਂ ਸੂਏ ਆ, ਕਿੰਨਾ ਕੁ ਦੁੱਧ ਆ?
ਇਹ ਤੀਜੇ ਸੂਏ ਦੁੱਧ 14 ਲੀਟਰ ਹੈ, ਤੀਜੇ ਸੂਏ ਜੀ।
ਤੀਜੇ ਸੂਏ ਆ, 14 ਲੀਟਰ ਦੁੱਧ ਆ ਇਸ ਥੱਲੇ।
ਹਾਂਜੀ, 12 ਕੁ ਦਿਨ ਸੂਈ ਹੈ ਜੀ।
ਅੱਛਾ ਜੀ, ਅੱਛਾ ਜੀ, 12 ਕੁ ਦਿਨ ਹੋਏ ਆ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਠੀਕ ਹੈ। ਪਿੱਛੇ ਕੀ ਬੱਚਾ ਜੀ?
ਕੱਟਾ ਜੀ।
ਕੱਟਾ ਹੈ ਪਿੱਛੇ। ਕੱਟੇ ਦੀ ਹਾਈਟ ਵਗੈਰਾ ਚੰਗੀ ਹੈ ਨਾ?
ਹਾਂਜੀ, ਕੱਟਾ ਜੀ। ਹਾਂ ਜੀ, ਕੱਟੇ ਦੇ ਸਿਰੇ 2000 ਦਾ ਟੀਕਾ ਭਰਾਇਆ ਜੀ।
ਅੱਛਾ ਜੀ, ਇਹ 2000 ਦੇ ਟੀਕੇ ਵਾਲਾ ਕੱਟਾ।
ਹਾਂ ਹਾਂ ਹਾਂਜੀ ਹਾਂਜੀ।
ਠੀਕ ਆ। ਬਾਕੀ ਤੁਸੀਂ ਜਿਵੇਂ ਕੋਈ ਸ਼ੌਂਕ ਨਾਲ ਪਾਲਣਾ ਚਾਹੁੰਦਾ ਹੈ ਨਾ ਬਰੀਡ ਵਾਸਤੇ ਅੱਗੇ, ਉਹਦੇ ਵਾਸਤੇ ਬਹੁਤ ਫਾਇਦੇਮੰਦ ਆ।
ਹਾਂ ਜੀ, ਹਾਂ, ਕੱਟਾ ਬਹੁਤ ਸਿਰੇ ਦਾ ਜੀ। ਹਾਂ ਜੀ, ਹਾਂ ਜੀ।
ਤਾਂ ਸਿੰਗਾਂ ਦੀ ਬਣਾਵਟ ਵੀ ਬਹੁਤ ਸੋਹਣੀ ਹੈ ਨਾ, ਖੁੱਲੇ ਸਿੰਗਾਂ ਦੀ ਦੋਸਤੋ, ਦੇਖ ਸਕਦੇ ਹੋ ਤੁਸੀਂ ਬਈ।
ਹਾਂ ਜੀ, ਹਾਂ ਜੀ।
ਬਾਕੀ ਦੁੱਧ ਕਿੰਨਾ ਹੀ ਹੈ ਥੱਲੇ?
14 ਲੀਟਰ ਆਈ ਇਸ ਟਾਈਮ।
14 ਲੀਟਰ ਹੈ ਮੌਕੇ ਦਾ, ਡੱਬਾ ਮਾਰ ਕੇ ਲੈ ਜਾਣਾ।
ਹਾਂ, 14 ਲੀਟਰ ਜੀ। ਹਾਂ ਜੀ, ਹਾਂ ਜੀ, ਹਾਂ ਜੀ।
ਅੱਛਾ ਜੀ, ਤਾਂ ਜੀ ਫਿਰ ਸੂਏ ਕਿੰਨਵੇਂ ਦੱਸਿਆ?
ਹਾਂ ਜੀ। ਤੀਜੇ ਜੀ।
ਅੱਛਾ, ਰੇਟ ਕਿੰਨਾ ਜੀ?
160 ਜੀ।
160।
ਹਾਂ ਜੀ।
ਅੱਛਾ ਜੀ, ਘੱਟ ਵੱਧ ਹੋ ਜੂ ਮੌਕੇ ਤੇ ਹੋ ਜੂ।
ਹਾਂ ਜੀ, ਹਾਂ ਜੀ, ਮੌਕੇ ਤੇ ਹੋ ਜਾਓ ਜੀ। ਹਾਂ, ਮੌਕੇ ਤੇ ਹੋ ਜਾਓ ਜੀ।
ਬਾਕੀ ਕਿਸਾਨ ਭਰਾ ਆ ਕੇ ਫਾਰਮ ਤੇ ਤੁਹਾਡੇ ਡੱਬਾ ਮਾਰ ਕੇ ਲੈ ਜਾਣ।
ਹਾਂ ਜੀ, ਹਾਂ ਜੀ, ਹਾਂ ਜੀ।
ਕਿੰਨੇ ਕੁ ਪਸ਼ੂ ਰਹਿੰਦੇ ਜੀ ਆਪਣੇ ਫਾਰਮ ਤੇ ਹਮੇਸ਼ਾ?
ਇਹ ਪੰਜ ਸੱਤ ਖੜੀ ਹੁੰਦੇ ਜੀ।
5-7 ਖੜੇ ਆ।
ਹਾਂ ਜੀ, ਹਾਂ ਜੀ।
ਠੀਕ ਆ ਜੀ।
ਹਾਂ ਜੀ।
ਆਈ ਵਾਰੀ ਪਹੁੰਚਦੇ ਹੋ ਮਾਨਸਾ ਮੰਡੀ ਦਾ?
ਹਾਂ, ਮਾਨਸਾ ਨੇ ਜੀ।
ਅੱਛਾ ਜੀ, ਤਾਂ ਜੀ ਫਿਰ ਅੱਗੇ ਦੂਜੀ ਮੱਝ ਬਾਰੇ ਦਿਓ ਡਿਟੇਲ।
ਹਾਂ। ਇਹ ਦੂਜੇ ਸੂਏ ਝੋਟੀ ਅੱਜ ਜੇਰ ਪੈਣ ਲੱਗੀ ਮਾੜੀ ਜੇਰ ਪੈ ਰਹੀ ਜੀ।
ਅੱਛਾ ਅੱਛਾ, ਜੇਰ ਪੈ ਰਹੀ ਆ। ਠੀਕ ਆ ਜੀ, ਠੀਕ ਆ। ਲਓ ਵੀ ਮਿੱਤਰੋ, ਜੇਰ ਪਈ ਜਾਂਦੀ ਆ ਤੇ ਕੱਟੀ ਆ ਪਿੱਛੇ, ਇੱਥੇ ਹੀ ਸੂਈ ਆ ਨੂੰ।
ਕੱਟੀ ਮੰਗ ਰਿਹਾ ਜੀ, ਦੂਜਾ ਸੂਆ। ਇੱਥੇ ਹੀ ਸੂਈ, 2 ਘੰਟੇ ਹੁਣ ਜੇਰ ਪੈਣ ਲੱਗ ਰਹੀ। ਹਾਂ, 2 ਘੰਟੇ ਹੁੰਦੇ ਜੀ।
ਅੱਛਾ ਜੀ, ਤਾਂ ਜੀ ਇਹਦੇ ਦੁੱਧ ਵਗੈਰਾ ਕਿਵੇਂ ਸੀ ਪਿਛਲੀ ਵਾਰ?
ਹਾਂ ਜੀ।
ਇਹ ਹਾਂਜੀ, ਇਹ 10 ਲੀਟਰ ਦਿੱਤਾ ਪਹਿਲਾਂ ਨੇ।
10 ਲੀਟਰ ਪਹਿਲਾਂ ਨੇ, 10 ਲੀਟਰ ਪਹਿਲਾਂ ਨੇ ਦਿੱਤਾ ਜੀ। ਹਾਂ, ਪਹਿਲੇ ਨੇ ਜੀ।
ਅੱਛਾ ਅੱਛਾ ਜੀ, ਤੁਹਾਡੇ ਕੋਲੇ ਰਹੀ ਆ ਇਹ, ਘਰ ਦੀ ਆ।
ਹਾਂ ਜੀ। ਹਾਂ, ਇਹ ਘਰ ਦੀ ਹੈ, ਇਹ ਘਰ ਦੀ ਹੈ ਜੀ।
ਅੱਛਾ, ਪਹਿਲੇ ਨੇ 10 ਲੀਟਰ ਸੀ, ਹੁਣ ਇਹ ਦੂਜਾ ਸੂਆ, ਹੁਣ ਫਿਰ ਦੁੱਧ ਕਿੰਨਾ ਪਾ ਜੂ ਜੀ?
ਹਾਂ, ਉਹ ਦੂਜਾ ਸੂਆ ਜੀ। 12-13 ਤਾਂ ਆਰਾਮ ਨਾਲ ਕੱਢੂਗੀ ਜੀ।
ਪੱਕਾ ਹੀ ਆ।
ਹਾਂ ਜੀ, 12-13 ਤਾਂ ਕੱਢੂਗੀ ਜੀ।
ਅੱਛਾ ਜੀ, ਤਾਂ ਪਿੱਛੇ ਕੱਟੀ ਆ।
ਕੱਟੀ ਮੰਗ ਰਹੀ। ਹਾਂ ਜੀ।
ਕੱਟੀ ਜੀ ਜਿਵੇਂ ਜੀ ਅੱਜ ਸੂਈ ਹੈ, ਹਾਈਟ ਵਗੈਰਾ ਕੱਟੀ ਦੀ ਚੰਗੀ ਹੈ ਹਨਾ?
ਹਾਂ, ਕੱਟੀ ਠੀਕ ਹੈ ਜੀ।
ਇਹ ਟੀਕੇ ਵਾਲੀ ਹੈ ਜੀ?
ਠੀਕ ਹੈ, ਠੀਕ ਹੈ, ਟੀਕਾ ਭਰਾਉਣੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ ਜੀ, ਹਾਂ ਜੀ।
ਫੋਨ ਨੰਬਰ ਦੱਸ ਦਿਓ ਆਪਦਾ।
98785 90833 ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਤੁਹਾਨੂੰ ਦੋ ਨਗੀਨੇ ਦਿਖਾਏ ਆ, ਇਹਦੇ ਪਿੱਛੇ ਕੱਟਾ ਤੇ ਉਧਰ ਵੀ ਕੱਟੀ ਆ। ਹੁਣੇ ਸੂਈ ਆ ਮੌਕੇ ਦੀ ਤਾਜੀ, ਤਾਂ ਦੁੱਧ 10 ਲੀਟਰ ਹੈ ਨਾ ਜੀ।
ਹਾਂ ਜੀ। ਹਾਂ ਜੀ।
ਘਰੇ ਆ ਕੇ ਫਿਰ ਵੀ ਡੱਬਾ ਮਾਰ ਕੇ ਤਸੱਲੀ ਕਰਕੇ ਲੈ ਜਾ ਸਕਦੇ ਹੋ ਤੁਸੀਂ ਮਿੱਤਰੋ।
ਹਾਂ ਜੀ, ਹਾਂ ਜੀ।
ਇੱਧਰ ਮਿੱਤਰੋ ਲੋਡਿੰਗ ਹੋਈਆਂ ਬਈ ਦੋ ਮੱਝਾਂ, ਦੇਖ ਸਕਦੇ ਹੋ ਤੁਸੀਂ। ਅੱਗੇ ਤੁਹਾਡੇ ਲਈ ਲੈ ਕੇ ਆਏ ਆ ਤਿੰਨ ਕੱਟੀਆਂ ਆਪਾਂ। ਇਹ ਦੇਖ ਸਕਦੇ ਹੋ ਵੀ ਨੀਲੀ ਰਾਵੀ ਤੇ ਦੋ ਬੂਰੀਆਂ ਕੱਟੀਆਂ। ਤੁਸੀਂ ਅਕਸਰ ਹੀ ਕਹਿੰਦੇ ਹੋ ਬਈ ਕੱਟੀਆਂ ਦੀ ਵੀਡੀਓ ਲੈ ਕੇ ਆਇਓ, ਤਾਂ ਕੱਟੀਆਂ ਦੀ ਆਪਾਂ ਜਿਵੇਂ ਪਹਿਲਾਂ ਵੀ ਪਾਈ ਸੀ dabwali ਮੰਡੀ ਦੀ, ਬਹੁਤ ਤੁਸੀਂ ਪਿਆਰ ਦਿੱਤਾ ਉਸ ਵੀਡੀਓ ਨੂੰ ਮਿੱਤਰੋ। ਤੇ ਅੱਜ ਆਪਾਂ ਤੁਹਾਨੂੰ ਫੇਰ ਤਿੰਨ ਨਗੀਨੇ ਦਿਖਾਉਣੇ ਆ, ਦਿਖਾਉਣੇ ਵੀ ਨਸਲ ਦੇ ਆ।
ਤਾਂ ਬਾਈ ਜੀ ਦਿਓ ਜਾਣਕਾਰੀ, ਆਪਣਾ ਨਾਮ, ਪਿੰਡ ਦਾ ਨਾਮ ਬਾਈ।
ਮੇਰਾ ਨਾਮ ਬੱਬੂ ਹੈ ਜੀ, ਪਿੰਡ ਉਗਰਾਹਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਅੱਛਾ ਜੀ, ਠੀਕ ਹੈ ਜੀ। ਬੱਬੂ ਬਾਈ ਫਿਰ ਦਿਓ ਜਾਣਕਾਰੀ ਤਿੰਨੇ ਕੱਟੀਆਂ ਬਾਰੇ, ਕੀ ਰੇਟ ਰੱਖਿਆ ਹੋਇਆ ਤੇ ਬਈ ਇਸ ਤੋਂ ਇਲਾਵਾ ਹੋਰ ਵੀ ਤੁਹਾਡੇ ਕੋਲ ਮੁਰਰਾ ਨਸਲ ਦੀਆਂ ਮਿਲ ਜਾਂਦੀਆਂ?
ਆਪਣੇ ਲਵੇ ਨੀਲੀ ਰਾਵੀ ਦੇ ਬੂਰੀ ਕੱਟੀ ਮਿਲਦੀਆਂ ਬਈ।
ਸਪੈਸ਼ਲ ਇਸ ਬਰੀਡ ਤੇ ਤੁਹਾਡਾ ਕੰਮ ਆ?
ਹਾਂ ਬਈ ਹਾਂ।
ਅੱਛਾ ਜੀ, ਫਿਰ ਬਈ ਪਹਿਲਾਂ ਇਹਦੇ ਦਿਓ ਨੀਲੀ ਰਾਵੀ ਤੇ ਆਪਣੀ ਜਾਣਕਾਰੀ। ਇਹ ਖਜ਼ਾਨਾ ਤਾਂ ਮਿਲਦਾ ਹੀ ਵਾਲਾ ਘੱਟ ਆ, ਤੁਸੀਂ ਬੜਾ ਸਾਂਭਦੇ ਹੋ, ਫਿਰ ਇਹ ਤੇ ਸਪੈਸ਼ਲ ਬਰੀਡ ਦਾ ਤੁਹਾਡਾ ਕੰਮ ਆ ਇਹ?
ਹਾਂ ਜੀ ਹਾਂ।
ਅੱਛਾ ਜੀ, ਇਹ ਕਿੰਨੇ ਕੁ ਸਮੇਂ ਦੀ ਹੈ ਜੀ ਕੱਟੀ?
ਇਹ ਸਾਲ ਕਦੇ ਲਵੇ ਆ, 11 ਕੁ ਮਹੀਨਿਆਂ ਦੀ ਹੋਊ ਜੀ।
11 ਮਹੀਨਿਆਂ ਦੀ।
10 11 ਦੀ। ਹਾਂ।
ਅੱਛਾ ਜੀ, ਤਾਂ ਇਹਦੀ ਮਾਂ ਥੱਲੇ ਜੀ ਕਿੰਨਾ ਕੁ ਦੁੱਧ ਸੀ?
ਹਾਂ ਜੀ। 13 14 ਬਸ ਜੀ, ਇੰਨਾ ਕੁ।
ਇੰਨਾ ਕੁ ਸੀ।
ਹੂੰ।
ਠੀਕ ਆ, ਤਾਂ ਹੀ ਫਿਰ ਕੀ ਰੇਟ ਰੱਖਿਆ ਹੋਇਆ ਇਹਦਾ?
ਇਹਦਾ ਰੇਟ ਬਈ 30।
30,000 ਰੁਪਿਆ।
ਹਾਂ ਜੀ।
ਠੀਕ ਆ। ਅੱਗੇ ਆਈ ਬਰਾਊਨ ਕੱਟੀਆਂ ਹਨਾ, ਦੋਨੇ ਆ ਇਹ?
ਹਾਂ ਜੀ, ਬੂਰੀ।
ਇਹ ਚੰਗੀਆਂ ਰਾਜੀ ਵੀ ਪੂਰੀਆਂ ਰੱਖੀਆਂ ਹਨਾ।
ਹਾਂ ਜੀ ਹਾਂ। ਹਾਂ ਜੀ ਹਾਂ।
ਤਾਂ ਲਓ ਵੀ ਮਿੱਤਰੋ, ਬਰਾਊਨ ਕੱਟੀਆਂ ਦੋ, ਦੋਨਾਂ ਬਾਰੇ ਜਾਣਕਾਰੀ ਲੈ ਲੈਣੇ ਆਪਾਂ। ਤਾਂ ਹੀ ਦਿਓ ਇਸ ਬਾਰੇ ਡਿਟੇਲ।
ਇਹ 1.5 ਸਾਲ ਦੀ ਆ ਬਾਈ।
1.5 ਸਾਲ ਦੀ ਆ।
ਹਾਂਜੀ।
ਅੱਛਾ ਜੀ,
ਤੇ ਆਹ ਸਵਾ ਕੁ ਸਾਲ ਤੋਂ ਉੱਤੇ ਹੋਊਗੀ, ਮਹੀਨਾ 20।
ਇਹ ਸਵਾ ਕੁ ਸਾਲ ਤੋਂ ਉੱਤੇ ਆ।
ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਹਾਈਟ ਵਗੈਰਾ ਚੈੱਕ ਕਰ ਸਕਦੇ ਹੋ ਵੀ ਤੁਹਾਡੇ ਸਾਹਮਣੇ ਆ। ਇਹਨਾਂ ਦੇ ਹੀ ਕੋਈ ਪਿੱਛੇ ਰਿਕਾਰਡ ਹੋਵੇ ਮਾਵਾਂ ਦਾ ਵੀ ਕਿੰਨਾ?
ਇਹ ਵੀ ਬਾਈ 14 15 ਲੀਟਰ ਵਾਲਿਆਂ ਦੀਆਂ ਨੇ।
14-15 ਲੀਟਰ ਵਾਲਾ। ਠੀਕ ਆ, ਤਾਂ ਕੀ ਰੇਟ ਰੱਖਿਆ ਹੋਇਆ ਉਸ ਟਾਈਮ?
ਬਾਈ ਜੇ ਕੋਈ ਜੋੜਾ ਲਊਗਾ ਤਾਂ ਆਪਾਂ 75,000 ਦਾ ਦੇ ਦਾਂਗੇ, ਇਕੱਲੀ ਦਾ 40 ਆ।
ਕੱਲੀ ਦਾ 40 ਹੈ, ਜੋੜਾ 75 ਦਾ।
ਹਾਂ ਜੀ ਹਾਂ।
ਅੱਛਾ, ਨੀਲੀ ਰਾਵੀ ਦਾ ਸਮੇਤ ਵੀ ਜੋੜੇ ਦੇ ਵਿੱਚ ਪਾਉਣੇ ਹੋ ਜਾਂ ਅੱਡ?
ਪੂਰੇ ਦਾ ਦੇ ਦਾਂਗੇ ਬਾਈ।
ਪੂਰੇ ਦਾ
ਹਾਂ, 1 ਲੱਖ ਦੀਆਂ ਦੇ ਦਾਂਗੇ ਤਿੰਨੇ।
ਤਿੰਨੇ 1 ਲੱਖ ਦੀਆਂ
ਬਾਕੀ ਆਪਣੇ ਲਵੇ ਨੀਲੀ ਰਾਵੀ ਬੂਰੀ 5-7 ਕੱਟੀਆਂ ਘਰੇ ਵੀ ਖੜੀਆਂ ਰਹਿੰਦੀਆਂ।
ਘਰੇ ਖੜੀਆਂ ਰਹਿੰਦੀਆਂ।
ਹਾਂ ਜੀ।
ਬਾਕੀ WhatsApp ਤੇ ਤੁਹਾਡੇ ਤੋਂ ਫੋਟੋ ਵਗੈਰਾ ਮੰਗਾ ਸਕਦਾ ਨਾ, ਰੇਟ ਦਾ ਵੀ ਕਰ ਸਕਦਾ।
ਹਾਂ ਜੀ ਹਾਂ ਜੀ ਹਾਂ। 70 142 30 400।
ਠੀਕ ਹੈ ਜੀ।
ਹਾਂ ਜੀ।
ਲਓ ਵੀ ਮਿੱਤਰੋ, ਕਰ ਸਕਦੇ ਹੋ ਵੀ ਗੱਲਬਾਤ। ਆਪਣਾ ਨਾਮ ਜੀ, ਪਿੰਡ ਦਾ ਨਾਮ?
ਨਾਂ ਕਾਲਾ ਜੀ, ਪਿੰਡ ਰੂੜੇ ਕੀ ਵੱਡੇ ਜੀ, ਜ਼ਿਲ੍ਹਾ ਬਰਨਾਲਾ।
ਪਿੰਡ ਜੀ? ਅੱਛਾ ਜੀ, ਦਿਓ ਜੀ ਇਹਦੇ ਬਾਰੇ ਜਾਣਕਾਰੀ, ਮੱਝ ਬਾਰੇ ਪੂਰੀ ਡਿਟੇਲ।
ਸੂਆ ਦੂਜਾ ਜੀ, 15-20 ਦਿਨ ਹੋ ਗਏ ਜੀ ਸੂਈ ਨੂੰ।
ਅੱਛਾ ਜੀ, ਤੋਰਿਓ ਜੀ ਥੋੜੀ ਜਿਹੀ। ਅੱਛਾ, ਦੂਜਾ ਸੂਆ, ਸੂਈ ਨੂੰ ਕਿੰਨਾ ਸਮਾਂ ਹੋਇਆ ਜੀ?
ਹਾਂ, 15-20 ਦਿਨ ਹੋ ਗਏ ਜੀ।
15-20 ਦਿਨ।
ਹਾਂਜੀ।
ਠੀਕ ਹੈ ਜੀ, ਤੇ ਪਿੱਛੇ ਕੀ ਬੱਚਾ ਜੀ?
ਬੱਚਾ ਜੀ ਕੱਟਾ ਹੈ।
ਕੱਟਾ ਹੈ ਪਿੱਛੇ।
ਹਾਂਜੀ।
ਅੱਛਾ ਅੱਛਾ ਜੀ, 11 ਕਿਲੋ ਆ।
11 ਕਿਲੋ ਦੁੱਧ ਆ ਜੀ। ਹਾਂਜੀ
ਅੱਛਾ ਜੀ, ਪਹਿਲੇ ਸੂਏ ਵੀ ਤੁਹਾਡੇ ਕੋਲੇ ਸੀ?
ਹਾਂਜੀ ਹਾਂਜੀ, ਆਪਣੇ ਕੋਲੇ ਸੀ।
ਅੱਛਾ ਜੀ, ਪਹਿਲੇ ਸੂਏ ਕਿੰਨਾ ਕੁ ਸੀ?
ਪਹਿਲੇ ਸੂਏ ਨੇ 9.5 ਕਿਲੋ ਦੁੱਧ ਕੱਢਿਆ ਜੀ।
ਅੱਛਾ ਜੀ, ਹੁਣ ਕਿੰਨਾ ਕਹਿਣੇ ਹੋ?
ਹੁਣ 11 ਕਿਲੋ ਹੈ ਜੀ।
ਡੱਬਾ ਮਾਰ ਕੇ ਲੈ ਜਾਣ ਕਿਸਾਨ ਭਰਾ ਆ ਕੇ,
ਹਾਂ ਜੀ, ਡੱਬਾ ਮਾਰ ਕੇ ਕੰਡਾ ਲਿਆਉਣਾ ਆਪਦਾ।
ਕੰਡਾ ਲਿਆਉਣ।
ਹਾਂ,
ਠੀਕ ਹੈ ਜੀ, ਤਾਂ ਕੱਟਾ ਪਿੱਛੇ ਆ ਜੀ, ਕੱਟਾ ਚੰਗਾ ਜੀ ਹਨਾ ਜੀ, ਹਾਈਟ ਵਗੈਰਾ।
ਆਹ ਕੱਟਾ ਜੀ। ਹਾਂ, ਕੱਟਾ ਵਧੀਆ ਜੀ।
ਲਓ ਜੀ, ਦੇਖ ਸਕਦੇ ਹੋ। ਬਾਕੀ ਤੁਹਾਨੂੰ ਥਣਾਂ ਦਾ ਆਕਾਰ ਦਿਖਾ ਦਿੰਨੇ ਆ ਦੋਸਤੋ, ਵੇਖੋ ਬਈ। ਕੀ ਡਿਮਾਂਡ ਆ ਜੀ?
ਮੁੱਲ 90,000 ਆ ਜੀ।
90,000।
ਹਾਂ, ਆਪਣੀ ਵੀਡੀਓ ਦੇਖ ਕੇ ਆਉਂਦਾ ਕੋਈ ਹੋਰ ਵੀ ਮਾਨਤਾਨ ਹੋਊਗਾ ਜੀ।
ਬਾਕੀ ਚੰਗਾ ਕਰ ਦਿਓਗੇ ਜੀ?
ਵਧੀਆ ਕਰ ਦਾਂਗੇ ਜੀ।
ਅੱਛਾ ਜੀ, ਕਿੱਥੋਂ ਤਾਈਂ ਕਰ ਸਕਦੇ ਹੋ?
5000 ਦਾ ਕਰ ਦਾਂਗੇ ਜੀ।
5000 ਦਾ ਡਿਸਕਾਊਂਟ ਦੇ ਦਿਓਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ 9465578716 ਜੀ।
ਠੀਕ ਹੈ ਜੀ।